ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਅੰਦਰ ਸਾਡੇ ਜਥੇਦਾਰ ਸਾਹਿਬਾਨਾਂ ਨੇ ਇੱਕ ਦੂਸਰੇ ਜਥੇਦਾਰ ਨੂੰ ਸਜ਼ਾ ਦਿੱਤੀ ਤੇ ਸਜ਼ਾ ਦਿੱਤੀ ਵੀ ਤੂੰ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਔਰ ਗਿਣਤੀ ਦੇ ਅੰਦਰ ਇੰਨੇ ਜ਼ਿਆਦਾ ਕਰਨੇ ਨੇ। ਮੈਂ ਬੜਾ ਹੈਰਾਨ ਹੋਇਆ ਵੀ ਪਾਠ ਕਰਨਾ ਸਜ਼ਾ ਕਦੋਂ ਦੀ ਹੋ ਗਈ? ਪਾਠ ਕਰਨਾ ਤੁਹਾਡਾ ਸ਼ੌਂਕ ਸੀ, ਪਾਠ ਕਰਨਾ ਤੁਹਾਡੀ ਲਾਈਫ ਦੇ ਸੁਧਾਰ ਵਾਸਤੇ ਸੀ, ਪਾਠ ਕਰਨਾ ਤੁਹਾਡੇ ਅੰਦਰ ਦੇ ਸਕੂਨ ਵਾਸਤੇ ਸੀ, ਤੁਹਾਡੇ ਸੋਗਾਂ ਨੂੰ ਮਿਟਾਉਣ ਵਾਸਤੇ ਸੀ, ਮਾਨਸਿਕ ਬਿਮਾਰੀਆਂ ਨੂੰ ਖਤਮ ਕਰਨ ਵਾਸਤੇ ਸੀ। ਬਾਣੀ ਦਾ ਪਾਠ ਕਰਨਾ, ਬਾਣੀ ਨੂੰ ਸਮਝਣਾ ਤੇ ਬਾਣੀ ਨੂੰ ਆਪਣੇ ਉੱਤੇ ਅਪਲਾਈ ਕਰਨਾ, ਪਰ ਉਹ ਸਜ਼ਾ ਕਦੋਂ ਦੀ ਹੋ ਗਈ? ਕੀ ਗੁਰੂ ਸਾਹਿਬਾਨ ਬਾਣੀ ਰਚ ਕੇ ਤੇ ਬਾਣੀ ਦਾ ਪਾਠ ਕਰਕੇ, ਬਾਣੀ ਸਮਝ ਕੇ ਆਪਣੇ ਤੇ ਅਪਲਾਈ ਕਰਨਾ, ਇਹ ਸਾਡੇ ਗਲ ਦੇ ਅੰਦਰ ਸਜ਼ਾ ਪਾ ਕੇ ਗਏ ਨੇ? ਜਥੇਦਾਰਾਂ ਦੀ ਮੈਨੂੰ ਸਮਝ ਨਹੀਂ ਆ ਰਹੀ ਵੀ ਜਥੇਦਾਰ ਆਪਣਾ ਮਿਆਰ ਇੰਨਾ ਡੇਗਦੇ ਕਿਉਂ ਜਾ ਰਹੇ ਨੇ। ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਨਾ ਵੀ ਸ਼ਾਇਦ ਲੋਕਾਂ ਦੀ ਪਕੜ ਵਿੱਚ ਨਹੀਂ ਆਉਣਾ, ਬਹੁਤ ਲੋਕਾਂ ਦੀ ਪਕੜ ਵਿੱਚ ਬਹੁਤ ਕੁਝ ਆ ਰਿਹਾ ਹੈ। ਤੁਸੀਂ ਤੇ ਓਨੇ ਐਜੂਕੇਟਿਡ ਵੀ ਨਹੀਂ ਹੋ ਜਿੰਨਾ ਲੋਕ ਐਜੂਕੇਟਿਡ ਨੇ। ਤੁਹਾਡੀ ਨਿੱਕੀ ਜਿਹੀ ਬੋਲੀ ਹੋਈ ਗੱਲ ਦਾ ਮਿੰਟੋ ਮਿੰਟੀ ਆਪਰੇਸ਼ਨ ਹੋ ਜਾਂਦਾ ਹੈ। ਤੁਹਾਡੀ ਸੋਚ ਕਿੱਥੇ ਖੜ੍ਹੀ ਹੈ, ਤੁਹਾਡੀ ਸੋਚ ਕਿਵੇਂ ਕੰਮ ਕਰ ਰਹੀ ਹੈ, ਤੁਸੀਂ ਖੁਦ ਕੰਮ ਕਰ ਰਹੇ ਹੋ ਜਾਂ ਕਿਸੇ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਹੇ ਹੋ, ਮਿੰਟੋ ਮਿੰਟੀ ਸਾਰੀ ਸਮਝ ਆ ਜਾਂਦੀ ਹੈ। ਪਾਠ ਕਰਨਾ ਹੈਰਾਨੀ ਦੀ ਗੱਲ ਹੈ ਵੀ ਇਹ ਸਜ਼ਾ ਕਦੋਂ ਦੀ ਹੋ ਗਈ। ਸਜ਼ਾ ਦੇਣੀ, ਤਾੜਨਾ ਦੇਣੀ, ਦੰਡ ਦੇਣਾ, ਇਹ ਹਮੇਸ਼ਾ ਸ਼ੌਂਕ ਦੇ ਉਲਟ ਹੁੰਦਾ ਹੈ। ਜਿਹੜਾ ਬੰਦੇ ਦਾ ਸ਼ੌਂਕ ਨਾ ਹੋਵੇ, ਜੇਲ੍ਹਾਂ ਦੇ ਅੰਦਰ ਬੰਦ ਹੁੰਦੇ ਨੇ ਬੰਦੇ, ਕੀ ਉਹਦਾ ਸ਼ੌਂਕ ਹੁੰਦਾ ਹੈ? ਚਲੋ ਮੈਂ ਦੋ ਚਾਰ ਨੁਕਤੇ ਪੇਸ਼ ਕਰਦਾ। ਸਜ਼ਾ ਉਹ ਹੁੰਦੀ ਹੈ ਜਿਹਨੂੰ ਲੋਕੀ ਪਸੰਦ ਨਹੀਂ ਕਰਦੇ ਤੇ ਯਤਨ ਕਰਦੇ ਨੇ ਵੀ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਇਹ ਸਜ਼ਾ ਮੇਰੀ ਖਤਮ ਹੋਵੇ। ਅਪੀਲਾਂ ਕਰਦੇ ਨੇ, ਦਲੀਲਾਂ ਕਰਦੇ ਨੇ, ਵਕੀਲ ਕਰਦੇ ਨੇ, ਸੁਪਰੀਮ ਕੋਰਟ ਤੱਕ ਜਾਂਦੇ ਨੇ ਵੀ ਮੇਰੀ ਸਜ਼ਾ ਘੱਟ ਹੋਵੇ ਜਾਂ ਮੇਰੀ ਸਜ਼ਾ ਮੁਆਫ ਹੋਵੇ। ਅਗਰ ਗੁਰਬਾਣੀ ਸਜ਼ਾ ਹੈ ਤੇ it means Gurbani ਨੂੰ ਮਗਰੋਂ ਲਾਹ ਦਈਏ। ਸਜ਼ਾ ਤੇ ਮਗਰੋਂ ਲਾਹੁਣ ਵਾਸਤੇ ਲੋਕ ਕਹਿੰਦੇ ਨੇ ਵੀ ਜਲਦੀ ਤੋਂ ਜਲਦੀ ਮੇਰੀ ਸਜ਼ਾ ਮੇਰੇ ਗਲੋਂ ਲੱਥ ਜਾਏ, ਮੇਰੇ ਮਗਰੋਂ ਲੱਥ ਜਾਏ, ਇਹ ਜਿਹੜਾ ਫਾਹ ਮੇਰੇ ਗਲ ਵਿੱਚ ਪਿਆ ਇਹ ਦੂਰ ਹਟ ਜਾਏ। ਤੁਸੀਂ ਗੁਰਬਾਣੀ ਨੂੰ ਸਜ਼ਾ ਦਾ ਨਾਂ ਦੇ ਕੇ ਲੋਕਾਂ ਨੂੰ ਇਹ ਕਹਿ ਰਹੇ ਹੋ ਵੀ ਗੁਰਬਾਣੀ ਨਾ ਪੜ੍ਹੋ, ਲੋਕਾਂ ਨੂੰ ਇਹ ਕਹਿ ਰਹੇ ਹੋ ਵੀ ਗੁਰਬਾਣੀ ਨਾਲੋਂ ਦੂਰ ਹਟ ਜਾਓ। ਜਥੇਦਾਰੋ, ਥੋੜ੍ਹਾ ਜਿਹਾ ਸੋਚ ਤੋਂ ਸਮਝ ਤੋਂ ਕੰਮ ਲਓ। ਚਲੋ ਮੈਂ ਇੱਕ ਹੋਰ ਗੱਲ ਕਹਿਣਾ, ਕਈ ਵਾਰ ਅਸੀਂ ਆਪਣੇ ਬੱਚਿਆਂ ਨੂੰ ਸਜ਼ਾ ਦਿੰਦੇ ਹਾਂ ਵੀ ਪੈਸੇ ਘੱਟ ਦੇਣੇ, ਕੱਪੜਾ ਘੱਟ ਦੇਣਾ, ਬਾਈਕ ਕਾਰ ਉਹ ਜਿੱਦ ਕਰਦੇ ਨੇ, ਮੰਗਦੇ ਨੇ ਉਮਰ ਤੋਂ ਪਹਿਲਾਂ, ਉਹਨਾਂ ਨੂੰ ਉਦੋਂ ਨਾ ਲੈ ਕੇ ਦੇਣਾ। ਇਹ ਬੱਚਿਆਂ ਨੂੰ ਤਾਂ ਕਰਕੇ ਨਹੀਂ ਕਿਉਂਕਿ ਬੱਚਿਆਂ ਦਾ ਸ਼ੌਂਕ ਹੈ, ਅੱਜ ਬੱਚੇ ਮੰਗ ਰਹੇ ਨੇ, ਬੱਚਿਆਂ ਦਾ ਸ਼ੌਂਕ ਹੈ, ਪਰ ਅਸੀਂ ਸ਼ੌਂਕ ਉਹਨਾਂ ਦਾ ਪੂਰਾ ਨਹੀਂ ਕਰ ਰਹੇ। ਅਸੀਂ ਇਹ ਵੀ ਕਹਿੰਦੇ ਹਾਂ ਤੂੰ ਐਗਜ਼ਾਮ ਦੇ ਅੰਦਰ ਫੇਲ ਹੋਇਆ ਤੇ ਤੇਰੇ ਤੋਂ ਬਾਈਕ ਵਾਪਸ ਲੈ ਲਵਾਂਗੇ, ਅਗਰ ਪੇਪਰਾਂ ਦੇ ਅੰਦਰ ਨੰਬਰ ਘੱਟ ਆਏ ਤੇ ਤੈਨੂੰ ਆਹ ਸਜ਼ਾ ਮਿਲੇਗੀ। ਇਹਦਾ ਨਾਂ ਸਜ਼ਾ ਹੈ। ਅਗਰ ਬੱਚਾ ਗੁਨਾਹ ਵੀ ਕਰਦਾ ਹੈ, ਬੱਚਾ ਗਲਤ ਟਰੈਕ ਤੇ ਵੀ ਚੱਲਦਾ ਹੈ, ਬੱਚਾ ਆਪ ਹੁਦਰੀਆਂ ਵੀ ਕਰਦਾ ਹੈ, ਤੇ ਬੱਚਾ ਮੰਗੇ ਮੈਨੂੰ ਕਾਰ ਤੇ ਆਪਾਂ ਕਹੀਏ ਪੁੱਤ ਤੂੰ ਮੰਗੀ ਆ ਤੇ ਤੈਨੂੰ ਲੈ ਇਹਦੇ ਨਾਲੋਂ ਵੱਡੀ ਲੈ ਕੇ ਦਿੰਦੇ ਹਾਂ। ਬੱਚੇ ਦਾ ਸ਼ੌਂਕ ਹੈ ਜਾਂ ਬੱਚੇ ਦੀ ਸਜ਼ਾ ਹੈ? ਦੂਜੀ ਗੱਲ, ਸਕੂਲ ਦੇ ਅੰਦਰ ਬਹੁਤ ਵਾਰ ਬੱਚੇ ਨੂੰ ਖਲੋਣ ਦੀ ਸਜ਼ਾ ਮਿਲ ਜਾਂਦੀ ਹੈ ਵੀ ਤੂੰ ਇੰਨਾ ਸਮਾਂ ਕਲਾਸ ਦੇ ਅੰਦਰ ਖਲੋਣਾ ਹੈ ਜਾਂ ਡੈਸਕ ਦੇ ਉੱਤੇ ਖਲੋਣਾ ਹੈ। ਇਹ ਬੱਚਿਆਂ ਦਾ ਸ਼ੌਂਕ ਨਹੀਂ ਨਾ ਹੁੰਦਾ। ਸ਼ੌਂਕ ਦੇ ਉਲਟ ਉਹਨੂੰ ਸਜ਼ਾ ਦਿੱਤੀ ਵੀ ਤੂੰ ਖਲੋਣਾ ਹੈ। ਅਗਰ ਬੱਚਾ ਕੋਈ ਹੋਮਵਰਕ ਨਹੀਂ ਕਰਕੇ ਆਇਆ ਤੇ ਉਹਨੂੰ ਸਜ਼ਾ ਮਿਲਦੀ ਹੈ ਵੀ ਤੂੰ ਹੋਮਵਰਕ ਨਹੀਂ ਕਰਕੇ ਆਇਆ, ਖਲੋਣਾ ਹੈ ਜਾਂ ਇੰਨਾ ਫਾਈਨ ਹੈ ਜਾਂ ਆਪਣੇ ਮਾਂ-ਬਾਪ ਨੂੰ ਬੁਲਾ ਜਾਂ ਹੋਰ ਹੋਰ ਅੱਡ ਅੱਡ ਤਰ੍ਹਾਂ ਦੀ ਸਜ਼ਾ। ਤੇ ਕੀ ਇਹ ਕਹੀਏ ਵੀ ਤੂੰ ਹੋਮਵਰਕ ਨਹੀਂ ਕਰਕੇ ਆਇਆ ਤੇ ਬੇਟਾ ਚੱਲ ਠੀਕ ਹੈ ਤੈਨੂੰ ਮੁਆਫ ਹੈ, ਤੂੰ ਕਰਿਆ ਹੀ ਨਾ ਕਰ, ਇਹ ਸਜ਼ਾ ਕੈਸੀ ਹੋਈ? ਜਪਜੀ ਦਾ ਪਾਠ ਕਰਨਾ ਸਾਡਾ ਸ਼ੌਂਕ ਹੈ, ਜਪਜੀ ਦਾ ਪਾਠ ਕਰਨਾ ਸਾਡੀ ਜ਼ਿੰਦਗੀ ਹੈ, ਜਪਜੀ ਨੂੰ ਸਮਝਣਾ ਸਾਡੀ ਜ਼ਿੰਦਗੀ ਹੈ। ਤੁਸੀਂ ਇਹੀ ਕਹਿ ਦਿੱਤਾ ਵੀ ਜਪਜੀ ਦਾ ਪਾਠ ਕਰਨਾ ਤੇਰੀ ਸਜ਼ਾ ਹੈ। ਮੈਨੂੰ ਸਮਝ ਨਹੀਂ ਆਈ ਇਸ ਗੱਲ ਦੀ। ਇੱਕ ਹੋਰ ਸਜ਼ਾ ਹੁੰਦੀ ਏ ਵੀ ਕੋਈ ਰਿਸ਼ਵਤ ਲੈ ਰਿਹਾ ਹੈ, ਠੱਗੀ ਕਰ ਰਿਹਾ ਹੈ, ਫਰਲੋ ਮਾਰਦਾ ਹੈ, ਸਹੀ ਢੰਗ ਦੇ ਨਾਲ ਆਫਿਸ ਦੇ ਅੰਦਰ ਕੰਮ ਨਹੀਂ ਕਰਦਾ, ਉਹਦੇ ਉਲਟ ਉਹਨੂੰ ਕੋਈ ਨਾ ਕੋਈ ਸਸਪੈਂਡ ਕਰਨਾ, ਕੋਈ ਫਾਈਨ ਲੱਗਣਾ, ਕੋਈ ਆਦਿ ਆਦਿ ਇਸ ਤਰ੍ਹਾਂ ਦੀ ਕੋਈ ਨਾ ਕੋਈ ਸਜ਼ਾ, ਉਹਦਾ ਨਾਂ ਸਜ਼ਾ ਹੈ। ਪਰ ਜਿਹੜਾ ਕੰਮ ਉਹ ਕਰ ਰਿਹਾ ਹੈ ਤੇ ਸ਼ੌਂਕ ਦੇ ਨਾਲ ਕਰ ਰਿਹਾ ਹੈ, ਉਹਨੂੰ ਕਹੀਏ ਵੀ ਠੀਕ ਹੈ ਤੂੰ 10,000 ਦੀ ਰਿਸ਼ਵਤ ਲਈ ਸੀ, 50,000 ਦੀ ਲਿਆ ਕਰ, ਕੋਈ ਗੱਲ ਨਹੀਂ। ਜਿਹੜਾ ਕੰਮ ਅਸੀਂ ਸ਼ੌਂਕ ਦੇ ਨਾਲ ਕਰ ਰਹੇ ਹਾਂ, ਜਪਜੀ ਸ਼ੌਂਕ ਦੇ ਨਾਲ ਪੜ੍ਹ ਰਹੇ ਹਾਂ, ਤੇ ਜੇ ਤੁਸੀਂ ਕਹਿ ਦਿੱਤਾ ਵੀ 10 ਜਪਜੀ ਦੇ ਪਾਠ ਹੋਰ ਕਰ ਲਈਂ ਤੇ ਸਜ਼ਾ ਕਿਵੇਂ ਹੋਈ? ਇਹ ਤੇ ਉਹਦਾ ਸ਼ੌਂਕ ਹੈ ਤੇ ਹਰ ਸਿੱਖ ਦਾ ਸ਼ੌਂਕ ਹੋਣਾ ਚਾਹੀਦਾ, ਇਹ ਸਜ਼ਾ ਨਹੀਂ ਗੀ। ਖੈਰ, ਮੈਂ ਇਹ ਗੱਲ ਕਹਿਣਾ ਵੀ ਪੰਜ ਪਿਆਰੇ ਜਦੋਂ ਸਾਨੂੰ ਖੰਡੇ ਦੀ ਪੌਲ ਦਿੰਦੇ ਨੇ ਕਿ ਉਹ ਸਾਨੂੰ ਸਜ਼ਾ ਦਿੰਦੇ ਨੇ ਵੀ ਤੂੰ ਆਹ ਪਾਠ ਕਰਨਾ ਹੈ? ਜਾਂ ਗੁਰੂ ਸਾਹਿਬ ਬਾਣੀ ਰਚ ਕੇ ਗਏ ਨੇ ਸਾਨੂੰ ਸਜ਼ਾ ਦੇ ਗਏ ਨੇ? ਭਗਤ ਜਨ ਬਾਣੀ ਰਚ ਕੇ ਗਏ ਨੇ, ਕੀ ਸਾਨੂੰ ਸਜ਼ਾ ਦੇ ਕੇ ਗਏ ਨੇ? ਜਥੇਦਾਰੋ, ਥੋੜ੍ਹਾ ਜਿਹਾ ਹੋਸ਼ ਤੋਂ ਕੰਮ ਲਓ। ਇਹ ਜਿਹੜੀਆਂ ਤੁਹਾਡੀਆਂ ਹਾਸੋਹੀਣੀਆਂ ਤੇ ਆਪ ਹੁਦਰੀਆਂ ਗੱਲਾਂ ਨੇ ਨਾ, ਇਹ ਤੁਹਾਡਾ ਮਿਆਰ ਤੇ ਡੇਗ ਰਹੀਆਂ ਨੇ, ਨਾਲ ਲੱਗਦਾ ਤੁਹਾਡੇ ਵਾਸਤੇ ਲੋਕਾਂ ਨੂੰ ਵਿਰੋਧ ਵਿੱਚ ਵੀ ਖੜ੍ਹਾ ਕਰ ਰਹੀਆਂ ਨੇ। ਮਤ ਕਰੋ ਇਹੋ ਜਿਹੀਆਂ ਹਾਸੋਹੀਣੀਆਂ ਗੱਲਾਂ ਜਿਹਦੇ ਨਾਲ ਤੁਹਾਡਾ ਵੀ ਨੁਕਸਾਨ, ਕੌਮ ਦਾ ਵੀ ਨੁਕਸਾਨ। ਤੁਸੀਂ ਕੌਮ ਦੇ ਰਾਹਨੁਮਾਈ ਕਰਨ ਵਾਲੇ ਹੋ, ਤੁਸੀਂ ਕੌਮ ਦੇ ਆਗੂ ਹੋ, ਥੋੜ੍ਹਾ ਜਿਹਾ ਸਮਝਦਾਰੀ ਤੋਂ ਕੰਮ ਲਓ। ਹੋ ਸਕਦਾ ਹੈ ਮੇਰੀਆਂ ਤੇ ਮੇਰੇ ਵਰਗਿਆਂ ਕਈਆਂ ਦੀਆਂ ਗੱਲਾਂ ਤੁਹਾਨੂੰ ਕੌੜੀਆਂ ਲੱਗਣ, ਪਰ ਕਰੀਏ ਕੀ?
ਕੁਝ ਗੱਲਾਂ ਤੁਹਾਡੀਆਂ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਸੀ ਵੀ ਤੁਹਾਡੀ ਗੱਲ ਸੁਣ ਕੇ ਸਾਡੇ ਬੈਠਿਆਂ ਬਿਠਾਇਆਂ ਹੱਥ ਜੁੜ ਜਾਂਦੇ ਵੀ ਵਾਹ ਜਥੇਦਾਰ ਸਾਹਿਬ, ਕਿਆ ਤੁਹਾਡਾ ਫਰਮਾਨ ਆਇਆ ਹੈ, ਕਿਆ ਤੁਸਾਂ ਕੌਮ ਦੇ ਨਾਂ ਤੇ ਸੰਦੇਸ਼ ਦਿੱਤਾ ਹੈ। ਪਰ ਕੌਮ ਦੇ ਨਾਂ ਤੇ ਸੰਦੇਸ਼ ਦੇਣ ਦੀ ਬਜਾਏ, ਕੌਮ ਨੂੰ ਚੰਗਾ ਰਾਹ ਵਿਖਾਉਣ ਦੀ ਬਜਾਏ, ਜਿਹੜੇ ਇਦਾਂ ਦੇ ਗਲਤ ਅਨਸਰ ਨੇ ਜਾਂ ਗਲਤ ਕੰਮ ਕਰਦੇ ਨੇ, ਜਿਹੜਾ ਆਪਣਾ ਹੈ ਉਹਨੂੰ ਜਪਜੀ ਦੀ, ਚੱਲ ਤੂੰ ਦੋ ਪਾਠ ਜਪਜੀ ਦੇ ਕਰ ਲਈ ਤੇ ਬਾਕੀਆਂ ਵਾਸਤੇ ਤੁਹਾਡੀ ਸਾਰਾ ਕੁਝ ਮਾਨ ਮਰਿਆਦਾ ਤੁਹਾਨੂੰ ਚੇਤਾ ਆ ਜਾਂਦੀ, ਲਾਗੂ ਹੋ ਜਾਂਦੀ। ਮਤ ਕਰੋ ਇਹੋ ਜਿਹੇ ਕੰਮ, ਥੋੜ੍ਹਾ ਜਿਹਾ ਸੰਭਲੋ, ਆਪਣੇ ਆਪ ਨੂੰ ਸੰਭਾਲੋ, ਆਪਣਾ ਮਿਆਰ ਡਿੱਗਣ ਨਾ ਦਿਓ। ਡਿੱਗੇ ਮਿਆਰ ਵਾਲੇ ਬੰਦੇ ਦੀ ਕਦਰ ਨਹੀਂ ਹੁੰਦੀ, ਭਾਵੇਂ ਉਹ ਕੁਛ ਵੀ ਹੋਵੇ, ਉਹਦੀ ਕਦਰ ਨਹੀਂ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ।